ਪਹਿਲੀ ਸਰਕਾਰ ਜੋ ਤੁਹਾਡੇ ਦੁਆਰ, ਹੁਣ ਨਹੀਂ ਝੱਲਣੀ ਪਵੇਗੀ ਖੱਜਲ ਖੁਆਰੀ, ਕੈਬਨਿਟ ਮੰਤਰੀ lalchandkataruchak। ਨਰੋਟ ਜੈਮਲ ਸਿੰਘ, ਗੁਗਰਾਂ, ਤਲੂਰ, ਬਹਾਦਰਪੁਰ ਵਿੱਚ ਲੱਗੇ ਕੈਂਪ, ਲੋਕਾਂ ਲਿਆ ਲਾਹਾ। ਅੱਜ ਪਠਾਨਕੋਟ ਜ਼ਿਲ੍ਹੇ ਦੇ ਹਲਕਾ ਭੋਆ ਦੇ ਵੱਖ-ਵੱਖ ਪਿੰਡਾਂ ਜਿਵੇਂ ਨਰੋਟ ਜੈਮਲ ਸਿੰਘ, ਗੁਗਰਾਂ, ਤਲੂਰ, ਬਹਾਦਰਪੁਰ ਵਿੱਚ ਪੰਜਾਬ ਸਰਕਾਰ ਤੁਹਾਡੇ ਦੁਆਰ ਅਭਿਆਨ ਦੇ ਤਹਿਤ ਵਿਸ਼ੇਸ਼ ਕੈਂਪ ਲਗਾਏ ਗਏ, ਜਿਸ ਵਿੱਚ ਸਰਕਾਰੀ ਅਮਲੇ ਨੇ ਪਹੁੰਚ ਕੇ ਲੋਕਾਂ ਦੀ ਸਮੱਸਿਆਵਾਂ ਦਾ ਨਿਵਾਰਨ ਕੀਤਾ। ਪੰਜਾਬ ਦੇ ਕੈਬਨਿਟ ਮੰਤਰੀ ਸ਼੍ਰੀ ਮਾਨ lalchandkataruchak ਨੇ ਇਹਨਾਂ ਕੈਂਪਾਂ ਵਿੱਚ ਸ਼ਮੂਲੀਅਤ ਕਰਕੇ ਲੋਕਾਂ ਨੂੰ ਅਪੀਲ ਕੀਤੀ ਕਿ ਉਹ ਇਹਨਾਂ ਕੈਂਪਾਂ ਦਾ ਵੱਧ ਤੋਂ ਵੱਧ ਲਾਭ ਚੁੱਕਣ। ਕੈਬਨਿਟ ਮੰਤਰੀ ਲਾਲਚੰਦ ਕਟਾਰੂ ਹੁਰਾਂ ਚੱਕ ਨਾਲ ਆਪ ਦੇ ਵਰਕਰ ਭਾਰੀ ਗਿਣਤੀ ਵਿੱਚ ਮੌਜੂਦ ਸਨ। ਕਟਾਰੂਚੱਕ ਹੁਰਾਂ ਆਖਿਆ ਕਿ ਪਹਿਲੀ ਸਰਕਾਰ ਹੈ ਜੋ ਤੁਹਾਡੇ ਦੁਆਰ ਹੈ, ਹੁਣ ਕਿਸੇ ਨੂੰ ਵੀ ਖੱਜਲ ਖੁਆਰੀ ਨਹੀਂ ਝੱਲਣੀ ਪਵੇਗੀ। ਉਹਨਾਂ ਕਿਹਾ ਕਿ ਲੋਕਾਂ ਨੂੰ ਦਫ਼ਤਰਾਂ ਵਿੱਚ ਖਰਾਬ ਹੋਣਾ ਪੈਂਦਾ ਸੀ, ਹੁਣ ਉਹਨਾਂ ਦੇ ਸਾਰੇ ਕੰਮ ਪਿੰਡ ਵਿੱਚ ਹੀ ਹੋ ਜਾਣਗੇ। ਕੈਬਨਿਟ ਮੰਤਰੀ lalchandkataruchak ਨੇ ਕਿਹਾ ਕਿ ਐਨਓਸੀ ਖਤਮ ਕਰ ਦਿੱਤੀ ਗਈ ਹੈ ਤੇ ਹੁਣ ਗਰੀਬ ਆਵਾਮ ਵੱਲੋਂ ਮਕਾਨ ਬਣਾਏ ਜਾਣ ਦੇ ਸੁਪਨੇ ਵੀ ਪੂਰੇ ਹੋਣਗੇ। ਉਹਨਾਂ ਆਖਿਆ ਕਿ ਪੰਜਾਬ ਸਰਕਾਰ ਸੂਬੇ ਦੇ ਵਿਕਾਸ ਲਈ ਵਚਨਬੱਧ ਹੈ। ਆਮ ਆਦਮੀ ਪਾਰਟੀ ਦੇ ਬਲਾਕ ਪ੍ਰਧਾਨ ਸਰਦਾਰ ਕੁਲਵੰਤ ਸਿੰਘ ਫਰਵਾਲ, ਪੈਸਕੋ ਦੇ ਚੇਅਰਮੈਨ ਸੁਨੀਲ ਗੁਪਤਾ ਨੇ ਕਿਹਾ ਕਿ ਕੈਬਨਿਟ ਮੰਤਰੀ lalchandkataruchak ਹਲਕਾ ਭੋਆ ਨੂੰ ਵਿਕਾਸ ਪੱਖੋਂ ਅੱਗੇ ਲਿਜਾਣ ਲਈ ਕੋਈ ਕਸਰ ਬਾਕੀ ਨਹੀਂ ਛੱਡ ਰਹੇ, ਜੋ ਸਾਡੇ ਲਈ ਮਾਣ ਵਾਲੀ ਗੱਲ ਹੈ। ਵੱਖ-ਵੱਖ ਪਿੰਡਾਂ ਦਾ ਕੈਂਪਾਂ ਵਿੱਚ ਸ਼ਿਰਕਤ ਕਰਨ ਤੋਂ ਬਾਅਦ ਕਟਾਰੂਚੱਕ ਆਪਣੇ ਜੱਦੀ ਪਿੰਡ ਪਹੁੰਚ ਕੇ ਵੀ ਉਹਨਾਂ ਲੋਕਾਂ ਦੀਆਂ ਸਮੱਸਿਆਵਾਂ ਸੁਣੀਆਂ ਤੇ ਮੌਕੇ ਤੇ ਹੀ ਕਈ ਸਮੱਸਿਆਵਾਂ ਦਾ ਨਿਪਟਾਰਾ ਕੀਤਾ।
ਇਹ ਮੈਨੂੰ ਪਤਾ ਹੈ।
ਪਰ ਫਿਰ ਮੈਂ ਆਪਣੇ ਵਿਧਾਨ ਸਭਾ ਹਲਕਾ ਭੋਆ ਦੇ ਪਿਆਰੇ ਲੋਕਾਂ ਦੇ ਦਰਮਿਆਨ ਸਰਕਾਰ ਤੁਹਾਡੇ ਦੁਆਰ ਪ੍ਰੋਗਰਾਮ ਦੀ ਕੜੀ ਦੇ ਤਹਿਤ ਅੱਜ ਚਾਰ ਪਿੰਡਾਂ ਦੇ ਵਿੱਚ ਦੁਬਾਰਾ ਕੈਂਪ ਜਿਹੜੇ ਆ ਉਹ ਲੱਗ ਰਹੇ ਆ ਔਰ ਅੱਜ ਨਰੋਟ ਜੈਮਲ ਸਿੰਘ, ਗੁਗਰਾਂ, ਤਲੂਰ ਤੇ ਬਹਾਦਰਪੁਰ ਪਿੰਡ ਦੇ ਅੰਦਰ ਜਿਹੜੇ ਕੈਂਪ ਲੱਗ ਰਹੇ ਆ। ਔਰ ਤੁਸੀਂ ਦੇਖਿਆ ਵੀ ਕਿਸ ਤਰ੍ਹਾਂ ਵੱਖ-ਵੱਖ ਡਿਪਾਰਟਮੈਂਟਾਂ ਦੇ ਅਧਿਕਾਰੀ ਸਾਹਿਬਾਨ, ਮੁਲਾਜ਼ਮ ਆਪਣੇ ਆਪਣੇ ਕਾਊਂਟਰ ਲਾ ਕੇ ਬੈਠੇ ਆ। ਸੋ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਪੰਜਾਬ ਦੇ ਲੋਕਾਂ ਦੇ ਛੋਟੇ-ਛੋਟੇ ਸਵਾਲਾਂ ਤੋਂ ਲੈ ਕੇ ਵੱਡੇ-ਵੱਡੇ ਸਵਾਲਾਂ ਨੂੰ ਜਿੰਨੀ ਰੂਹ ਦੇ ਨਾਲ, ਜਿੰਨਾ ਤੇਜ਼ੀ ਦੇ ਨਾਲ ਉਹਦਾ ਹੱਲ ਕੱਢ ਰਹੇ ਆ। ਸੋ ਉਹ ਅੱਜ ਪੰਜਾਬ ਦੇ ਲੋਕਾਂ ਦੇ ਅੰਦਰ ਇਸ ਗੱਲ ਦੀ ਚਰਚਾ ਹੈ ਵੀ ਆਮ ਆਦਮੀ ਸਰਕਾਰ ਸੱਚੀ ਮੁੱਚੀ ਗਰਾਸ ਰੂਟ ਤੇ ਜਿਹੜੇ ਲਤਾੜੇ ਤੇ ਉਲਝੇ ਲੋਕ ਸਨ, ਜਿਹੜੀਆਂ ਉਲਝੀਆਂ ਤਣੀਆਂ ਸਨ, ਉਹਨਾਂ ਦਾ ਹੱਲ ਕੱਢ ਰਹੀ ਹੈ। ਸੋ ਕੱਲ੍ਹ ਤੁਸੀਂ ਦੇਖਿਆ ਵੀ ਜਿਸ ਤਰ੍ਹਾਂ NOC ਦਾ ਬਹੁਤ ਵੱਡਾ ਉਹਨਾਂ ਨੇ ਐਲਾਨ ਕਰਕੇ ਪੰਜਾਬ ਦੇ ਅੰਦਰ ਜਿਹੜੀਆਂ ਰਜਿਸਟਰੀਆਂ ਨੇ, ਉਹਦੇ ਲਈ ਹੁਣ NOC ਖਤਮ ਕਰ ਦਿੱਤੀ ਗਈ ਹੈ। ਸੋ ਇਹਦੇ ਨਾਲ ਦੀ ਨਾਲ ਜਿਹੜੀਆਂ 44 ਸੇਵਾਵਾਂ ਨੇ, ਕਿਸੇ ਨੇ ਕਾਸਟ ਦਾ ਸਰਟੀਫਿਕੇਟ ਬਣਾਉਣਾ, ਲੋ ਇਨਕਮ ਦਾ ਬਣਾਉਣਾ, ਰੈਜ਼ੀਡੈਂਸ ਦਾ ਬਣਾਉਣਾ, ਕੋਈ ਫਰਦ ਲੈਣੀ ਹੈ, ਕੋਈ ਇੰਤਕਾਲ ਕਰਾਉਣਾ, ਕੋਈ ਪੈਨਸ਼ਨ ਦਾ ਸਵਾਲ ਹੈ, ਕੋਈ ਹੈਲਥ ਨਾਲ ਰਿਲੇਟਡ ਸਵਾਲ ਹੈ, ਕੋਈ ਲੇਬਰ ਕਾਰਡ ਦਾ ਸਵਾਲ ਹੈਗਾ ਆ, ਬਿਜਲੀ ਬੋਰਡ ਦੇ ਨਾਲ ਰਿਲੇਟਡ ਸਵਾਲ ਹੈਗਾ ਆ। ਸੋ ਤਰ੍ਹਾਂ ਤਰ੍ਹਾਂ ਦੇ ਜਿਹੜੀਆਂ ਸਮੱਸਿਆਵਾਂ ਲੋਕਾਂ ਨੂੰ ਦਫ਼ਤਰਾਂ 'ਚ ਲੈ ਕੇ ਮਤਲਬ ਜਾਂਦੀਆਂ ਸਨ, ਉਹਨਾਂ ਸਮੱਸਿਆਵਾਂ ਦਾ ਮੌਕੇ 'ਤੇ ਨਿਪਟਾਰਾ ਕਰਨ ਦੇ ਲਈ ਅੱਜ ਇਹਨਾਂ ਚਾਰ ਪਿੰਡਾਂ ਦੇ ਅੰਦਰ ਕੈਂਪ ਜਿਹੜੇ ਆਯੋਜਿਤ ਕੀਤੇ ਜਾ ਰਹੇ ਆ। ਤੁਸੀਂ ਦੇਖਿਆ ਵੱਡੀ ਗਿਣਤੀ 'ਚ ਲੋਕ ਨਿਕਲ ਕੇ ਆਪਣੇ ਕੰਮਾਂ ਕਾਰਾਂ ਨੂੰ ਲੈ ਕੇ ਕੈਂਪਾਂ 'ਚ ਆ ਰਹੇ ਆ। ਸੋ ਬਸ ਮੈਂ ਕਹਿ ਸਕਦਾ ਕਿ ਸਰਕਾਰ ਤੁਹਾਡੇ ਦੁਆਰ ਪ੍ਰੋਗਰਾਮ ਦੇ ਸੰਦਰਭ 'ਚ ਹਕੀਕੀ ਤੌਰ ਤੇ ਜਿਹੜੀ ਆ ਉਹ ਅੱਜ ਪੰਜਾਬ ਦੇ ਅੰਦਰ ਪਹਿਲੀ ਵਾਰ ਇਹ ਵਾਪਰ ਰਿਹਾ ਕਿ ਇੱਕੇ ਟੇਬਲ ਦੇ ਉੱਤੇ, ਇੱਕੇ ਥਾਂ ਦੇ ਉੱਤੇ ਸਾਰੇ ਜਿਹੜੇ ਉਹ ਡਿਪਾਰਟਮੈਂਟਾਂ ਦੇ ਮੁਲਾਜ਼ਮ ਔਰ ਵਿਦ ਸੁਵਿਧਾ ਸੈਂਟਰ ਨਾਲ ਮੌਕੇ ਤੇ ਜਿਹੜੇ ਆ ਲੋਕਾਂ ਦੇ ਕਾਰਡ ਬਣਾਏ ਜਾ ਰਹੇ ਆ, ਮੌਕੇ ਤੇ ਸਰਟੀਫਿਕੇਟ ਬਣਾਏ ਜਾ ਰਹੇ ਆ। ਸੋ ਇਹ ਮੈਂ ਸਮਝਦਾ ਵੀ ਲੋਕਾਂ ਨੂੰ ਬਹੁਤ ਵੱਡਾ ਲਾਭ ਇਹਦਾ ਹੈਗਾ ਔਰ ਦੋ ਤਰ੍ਹਾਂ ਦੀ ਇਹਦੇ ਤੇ ਲੋਕਾਂ ਨੂੰ ਜਿਹੜੀ ਆ ਉਹ ਨਿਆਮਤ ਆ। ਇੱਕ ਤਾਂ ਖੱਜਲ ਖੁਆਰੀ ਜਿਹੜੀ ਲੋਕਾਂ ਦੀ ਉਹ ਰੁਕਦੀ ਹੈ, ਦੂਸਰਾ ਜਿਹੜਾ ਇਹਦੇ ਵਿੱਚ ਜਿਹੜੀ ਆਰਥਿਕ ਲੁੱਟ ਹੁੰਦੀ ਸੀਗੀ ਉਹ ਵੀ ਸਮਾਪਤ ਹੁੰਦੀ ਹੈ। ਸੋ ਬਹੁਤ ਵੱਡਾ ਲਾਭ ਇਹਨਾਂ ਕੈਂਪਾਂ ਦਾ ਲੋਕਾਂ ਨੂੰ ਮਿਲ ਰਿਹਾ। ਸੋ ਇਹ ਲਗਭਗ ਇੱਕ ਮਹੀਨਾ ਪੂਰੇ।